ਮਜ਼ਾ ਆ ਗਿਆ।
ਮਜ਼ਾ ਆ ਗਿਆ, ਕਿਆ ਬਾਤ! Thank you ਪੁੱਤ, ਫੇਰ ਆਈ। ਅੱਛਾ।
ਪਹੁੰਚ ਗਏ ਆਪਾਂ। ਆਹ ਬਾਈ ਨੇ ਬੋਰਡ ਲਾਇਆ ਹੋਇਆ ਆ, ਸਾਰੀਆਂ ਚੀਜ਼ਾਂ ਬਾਈ ਬਣਾਉਂਦਾ। ਤੇ ਆਪਣਾ ਐਡਰੈਸ ਦੱਸ ਦਿਓ ਵੀਰਾਂ ਨੂੰ।
ਐਡਰੈਸ ਵੀਰੇ ਆਪਣਾ ਹੈਗਾ ਜੀ, ਰਾਏਕੋਟ ਸ਼ਹਿਰ ਆ ਮੇਰਾ।
ਠੀਕ ਹੈ।
ਰਾਏਕੋਟ ਤੋਂ ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਆ, ਨੇੜੇ ਬਿਆਸ ਸਤਸੰਗ ਘਰ, ਉਦੋਂ ਪਹਿਲਾਂ ਲੈਫਟ ਸਾਈਡ ਪੈਂਦਾ ਯਾਰਾਂ ਦਾ ਕੈਫੇ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ।
ਤੇ
ਜਸ਼ਨ ਪੁੱਤ, ਭੁੱਖ ਲੱਗੀ ਆ?
ਹਾਂਜੀ।
ਕੀ ਖਾਣਾ ਦੱਸ ਫਿਰ।
ਬਰਗਰ ਖਾਣਾ।
ਬਰਗਰ ਖਾਣਾ, ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਅਸੀਂ ਆਏ ਸੀ ਗੇੜਾ ਕੱਢਣ ਤੇ ਜਸ਼ਨ ਕਹਿੰਦਾ ਚਾਚੂ ਜੀ ਲੱਗੀ ਆ ਭੁੱਖ ਤੇ ਖਾਣਾ ਵੀ ਬਰਗਰ ਆ। ਜਸ਼ਨ ਨੂੰ ਖਵਾਉਂਦੇ ਆ ਬਰਗਰ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੋਂ ਖਵਾਵਾਂਗੇ ਬਰਗਰ। ਵਧੀਆ ਬਰਗਰ ਸਾਫ ਸਫਾਈ ਨਾਲ ਬਹੁਤ ਸੋਹਣਾ ਬਾਈ ਬਣਾਉਂਦਾ, ਆਪਣੇ ਰਾਏਕੋਟ ਆ। ਤੇ ਲੈ ਕੇ ਚੱਲਦੇ ਆ, ਨਾਲੇ ਤੁਹਾਨੂੰ ਮਿਲਾਉਂਦੇ ਆ। ਮੈਂ ਕਹਿੰਦਾ ਇੱਕ ਨੰਬਰ ਚੀਜ਼ ਆ। ਮੈਂ ਵੀ ਕੱਲ ਖਾ ਗਿਆ ਸੀ, ਜਸ਼ਨ ਨੂੰ ਵੀ ਅੱਜ ਉੱਥੇ ਹੀ ਲੈ ਕੇ ਚੱਲੇ ਆ। ਆ ਗਏ ਆਪਾਂ ਬਾਈ ਦੀ ਸ਼ਾਪ ਕੋਲ, ਸਾਹਮਣੇ ਸ਼ਾਪ ਆ ਤੇ ਤੁਹਾਨੂੰ ਮਿਲਾਉਂਦੇ ਆ ਬਾਈ ਨਾਲ ਤੇ ਬਾਈ ਦਾ ਦਿਖਾਉਂਦੇ ਆ ਕੰਮ ਕਾਰ। ਖੜੀਆਂ ਨੇ ਗੱਡੀਆਂ ਇੱਕ ਦੋ, ਮਿਲਾਉਂਦੇ ਆ ਬਾਈ ਨਾਲ। ਪਹੁੰਚ ਗਏ ਆਪਾਂ। ਆਹ ਬਾਈ ਨੇ ਬੋਰਡ ਲਾਇਆ ਹੋਇਆ ਆ, ਸਾਰੀਆਂ ਚੀਜ਼ਾਂ ਬਾਈ ਬਣਾਉਂਦਾ। ਚੱਲੀਏ ਵੀ ਜਸ਼ਨ, ਚੱਲ ਤੈਨੂੰ ਖਵਾਵਾਂ ਬਰਗਰ, ਨਾਲੇ ਤੁਹਾਨੂੰ ਮਿਲਾਉਂਦੇ ਆ ਬਾਈ ਨੂੰ। ਅਜੇ ਕੰਮ ਨਵਾਂ ਨਵਾਂ ਸਟਾਰਟ ਕੀਤਾ ਵੀਰ ਨੇ ਤੇ
ਆਓ ਜੀ।
ਹੌਲੀ ਹੌਲੀ ਵਧੀਆ ਚੱਲ ਪੈਣਾ। ਅਜੇ ਨਾਲ ਦੀ ਨਾਲ ਤਿਆਰੀ ਕਰਦਾ, ਬਣਾਉਂਦਾ। ਕੀ ਹਾਲ ਆ ਬਾਈ?
ਹਾਂਜੀ, ਕੀ ਹਾਲ ਨੇ ਜੀ?
ਵਧੀਆ। ਵਧੀਆ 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 ਸੈੱਟ ਆ ਆਪਣਾ ਹੈਪੀ ਬਾਈ।
ਠੀਕ ਹੋ ਗੁਰੀ ਬਾਈ? ਹੋਰ ਕਿਵੇਂ ਹੋ? ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਆ ਵੀਰੇ? ਸੈੱਟ ਬਣਾ ਬਈ ਬਰਗਰ। ਮੁੰਡਾ ਕਹਿੰਦਾ ਬਰਗਰ ਖਾਣਾ ਚਾਚੂ, ਤੇ ਮੈਂ ਕਿਹਾ ਬਰਗਰ ਤੈਨੂੰ ਖਵਾ ਕੇ ਲਿਆਉਂ, ਅੱਜ ਤੱਕ ਇਹੋ ਜਿਹਾ ਬਰਗਰ ਖਾਦਾ ਨਹੀਂ ਹੋਣਾ।
ਕੋਈ ਨਹੀਂ ਬਾਈ, ਕੋਈ ਨਹੀਂ। ਬਸ ਠੀਕ ਆ ਬਾਈ, ਆਪਾਂ ਬਿਲਕੁਲ ਜੀ ਤੁਹਾਡੇ ਲਈ ਬਰਗਰ ਬਣਾਉਣੇ ਆ, ਬਿਲਕੁਲ ਫਰੈਸ਼ ਬਰਗਰ ਬਣਾਵਾਂਗੇ।
ਬਣਾ ਬਾਈ ਬਰਗਰ। ਹਾਂਜੀ ਹਾਂਜੀ, ਵਧੀਆ।
ਤੇ ਆ ਜਾਓ।
ਉਹੀ ਮੈਂ ਸੋਚਦਾ ਸੀ, ਬਰਗਰ ਮੈਂ ਖਾ ਗਿਆ ਯਾਰ, ਇੰਨਾ ਸਵਾਦ ਬਰਗਰ ਵੀ ਸਾਰਿਆਂ ਨੂੰ ਭਰਾਵਾਂ ਨੂੰ ਦਿਖਾਇਆ ਜਾਵੇ।
ਬਿਲਕੁਲ ਵੀਰੇ,
ਸਾਰੀ ਚੀਜ਼ ਦੇਖ ਲਓ ਪੂਰੀ ਸਾਫ ਸਫਾਈ ਨਾਲ, ਐ ਨਹੀਂ ਹੈਗੀ। ਬਾਕੀ ਆਪਾਂ ਹੋਰ ਜਗ੍ਹਾ ਜਾਂਦੇ ਹਾਂ, ਅੰਦਰੋਂ ਖਬਰਾਂ ਕੀ ਬਣਾਉਂਦੇ ਨੇ ਕੀ ਨਹੀਂ, ਕਿਹੋ ਜਿਹਾ ਕੀ ਕਰਦੇ ਨੇ। ਇੱਥੇ ਜਿਹੜੀ ਚੀਜ਼ ਬਣਦੀ ਆ ਆਪਣੇ ਸਾਹਮਣੇ ਆ ਇੱਕ ਤਾਂ, ਤੇ ਦੂਜੀ ਗੱਲ ਸਾਫ ਸਫਾਈ ਸਾਰਿਆਂ ਨਾਲੋਂ ਬੜੀ ਗੱਲ ਹੁੰਦੀ ਆ। ਕੋਈ ਇਦਾਂ ਦਾ ਕੰਮ ਨਹੀਂ ਹੈਗਾ। ਤੇ ਬਾਈ ਬਣਾਉਂਦਾ ਪੂਰੀ ਰੀਝ ਨਾਲ ਤੇ ਪਿਆਰ ਨਾਲ।
ਬਿਲਕੁਲ ਬਾਈ, ਜਿਹੜਾ ਫੂਡ ਆ ਉਹ ਪਿਆਰ ਨਾਲ ਹੀ ਬਣਦਾ ਤੇ ਫੇਰ ਹੀ ਸਵਾਦ ਲੱਗਦਾ ਨਾ।
ਹਾਂਜੀ, ਬਿਲਕੁਲ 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 ਬਿਲਕੁਲ।
ਬਾਕੀ ਕੁਛ ਆਪਣਾ ਕਰਨ ਦੀ ਕੋਸ਼ਿਸ਼ ਕੀਤੀ ਆ, 10 ਕੁ ਦਿਨ ਹੋਇਆ ਹਜੇ ਕੀਤੇ ਨੂੰ, ਤੇ ਟਰਾਈ ਕੀਤੀ ਆ ਵੀ ਆਪਾਂ ਪੰਜਾਬੀ ਬੰਦੇ ਨੇ ਪੰਜਾਬ 'ਚ ਹੀ ਕੰਮ ਕਰੀਏ।
ਠੀਕ ਆ ਜੀ। ਨਹੀਂ ਨਹੀਂ, ਸਾਰਿਆਂ ਨਾਲੋਂ ਵਧੀਆ।
ਟਰਾਈ ਕੀਤਾ ਸੀ, ਬਾਹਰ ਸੀਗੇ ਪਹਿਲਾਂ, ਬਾਹਰ 5-6 ਸਾਲ ਬਾਹਰ ਵੀ ਲਾਏ ਆ।
ਹਾਂਜੀ, ਠੀਕ ਆ। ਬਾਹਰ ਕਿਹੜੀ ਜਗ੍ਹਾ ਸੀ?
ਬਟ ਬਾਹਰ ਮੈਂ ਦੋਹਾ ਕਤਰ ਸੀ ਬਾਈ। ਮੈਂ ਬੱਸ ਚਲਾਉਂਦਾ ਸੀ, ਲਾਇਸੈਂਸ ਸੀਗਾ ਮੇਰੇ ਕੋਲ ਹੈਵੀ।
ਠੀਕ ਆ, ਠੀਕ, ਠੀਕ ਆ, ਠੀਕ ਆ।
ਬਟ ਉਦੋਂ ਬਾਅਦ ਫਿਰ ਕੈਨੇਡਾ ਦਾ ਅਪਲਾਈ ਕਰਨਾ ਸੀਗਾ, ਉੱਥੇ ਆਈਲੈਟਸ ਦੀ ਲੋੜ ਪੈਣੀ ਸੀ, ਆਈਲੈਟਸ ਕਰ ਲਈ ਸੀ ਪਰ ਨਹੀਂ ਬਣਿਆ।
ਹਾਂਜੀ ਹਾਂ, ਠੀਕ ਆ, ਠੀਕ ਆ।
ਫਿਰ ਮੈਂ ਕਿਹਾ ਯਾਰ ਕਿਉਂ ਨਾ ਇੱਥੇ ਕੀਤਾ ਜਾਵੇ, ਵੀ ਪੰਜਾਬ 'ਚ ਕੰਮ ਕੀਤਾ ਜਾਵੇ, ਆ ਪੰਜਾਬੀ ਬੰਦੇ ਆ ਆਪਾਂ, ਵੀ ਇੱਥੇ ਵੀ ਬਹੁਤ ਵਧੀਆ।
ਬਿਲਕੁਲ ਬਿਲਕੁਲ,
ਆਪਾਂ ਜਾਣੀ ਖਿਆਲ ਛੱਡਤਾ ਬਾਹਰ ਜਾਣ ਦਾ, ਮੈਂ ਕਿਹਾ ਇੱਥੇ ਹੀ ਕੰਮ ਕਰਾਂਗੇ।
ਸਾਰਿਆਂ ਨਾਲੋਂ ਵਧੀਆ।
ਠੀਕ ਆ ਜੀ, ਆਪਣਾ ਕੰਮ ਆ, ਆਪਾਂ ਕੰਮ ਜਾਣੀ ਵਧੀਆ ਸਾਫ ਸਫਾਈ ਨਾਲ ਸ਼ੁਰੂ ਕੀਤਾ ਵਾ, ਤੇ ਬਾਕੀ ਆਪ ਤੁਹਾਡੇ ਸਾਥ ਦੀ ਲੋੜ ਆ
ਬਿਲਕੁਲ ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ। ਬਿਲਕੁਲ, ਜ਼ਰੂਰ ਜ਼ਰੂਰ। ਬੰਦਾ ਜਿਹੜਾ ਇੱਕ ਵਾਰ ਆਉਂਦਾ, ਟਰਾਈ ਕਰਦਾ, ਉਹ ਦੁਬਾਰਾ ਮੁੜ ਕੇ ਆਉਂਦਾ।
ਆਪਣੇ। ਬਿਲਕੁਲ ਵੀਰੇ, ਐਂ ਹੁੰਦਾ ਵਾ, ਆਪਦੀ ਜਾਣੀ ਪੂਰੀ ਕੋਸ਼ਿਸ਼ ਕਰੀਏ ਵੀ ਫੂਡ ਵਧੀਆ ਦਈਏ, ਫਰੈਸ਼ ਚੀਜ਼ਾਂ ਕੱਟੀ ਦੀਆਂ ਰੋਜ਼ ਸਵੇਰੇ, ਉਨੀ ਕੁ ਕੱਟੀ ਹੈ ਜਿੰਨੀ ਕੁ ਲੱਗਣੀ ਹੁੰਦੀ ਹੈ, ਮਾੜੀ ਬਾਹਲੀ ਨਹੀਂ ਵੀ।
ਬਿਲਕੁਲ ਬਿਲਕੁਲ। ਹਾਂਜੀ ਹਾਂ। ਨਹੀਂ ਨਹੀਂ
ਹਾਂ, ਵੀ ਕੱਲ੍ਹ ਨੂੰ ਬਚਾ ਲਾਂਗੇ ਤੇ ਕੱਲ੍ਹ ਨੂੰ ਵਰਤ ਲਾਂਗੇ।
ਬਿਲਕੁਲ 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 ਬਿਲਕੁਲ।
ਠੀਕ ਹੈ ਜੀ, ਬਾਕੀ ਕੋਈ ਨਹੀਂ, ਆਪਾਂ ਖਵਾਉਣੇ ਆ ਤੁਹਾਨੂੰ।
ਹਾਂਜੀ ਹਾਂ। ਬਾਕੀ ਆਪਾਂ ਪੁੱਛਾਂਗੇ ਜਸ਼ਨ ਤੋਂ ਵੀ ਕਿਹੋ ਜਿਹਾ ਲੱਗਿਆ ਟੇਸਟ।
ਹਾਂਜੀ, ਕਿਵੇਂ ਹੋ? ਉਹ ਦੇਖੋ ਬਾਹਰ ਪਿਆ ਜੀ, ਲਾਓ।
ਵੈਜ 'ਚ ਕਿਹੜੀ ਕਿਹੜੀ ਆਈਟਮ ਆ ਆਪਣੇ ਕੋਲ?
ਵੈਜ ਚ ਵੀਰੇ ਆਪਣੇ ਕੋਲੇ ਬਰਗਰ ਆ, ਗ੍ਰਿਲ ਸੈਂਡਵਿਚ ਆ, ਫਰੈਂਚ ਫਰਾਈ ਆ, ਮੈਗੀ ਆ, ਬਟਰ ਬ੍ਰੈਡ ਆ, ਪੀਨਟ ਬ੍ਰੈਡ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਤੇ ਇਹ ਜੇ ਤੁਹਾਡੀ ਜਾਣੀ ਜਿਵੇਂ ਵੀ ਹੈਗਾ, ਜਿਹੜਾ ਚੋਇਸ ਜਿਹੜੀ ਸੌਖੀ ਪ੍ਰਿਪੇਅਰ ਕਰ ਸਕਦੇ ਹਾਂ ਆਪਾਂ ਤੇ ਵਧੀਆ।
ਹਾਂਜੀ ਹਾਂਜੀ, ਠੀਕ ਆ, ਠੀਕ, ਠੀਕ ਆ, ਠੀਕ ਆ, ਠੀਕ, ਠੀਕ।
ਸੈਲਡ ਵੀ ਆ ਮੇਰੇ ਕੋਲ, ਮੈਂ ਸੈਲਡ ਵੀ ਦਿੰਦਾ। ਠੀਕ ਹੈ ਜੀ, ਹਜੇ ਫਿਲਹਾਲ ਇਹੀ ਚੀਜ਼ਾਂ ਮੈਂ ਪ੍ਰਿਪੇਅਰ ਕਰ ਰਿਹਾ।
ਚਾਹ ਵੀ ਵਧੀਆ ਬਣਾਉਂਦੇ ਹੋ?
ਹਾਂ, ਚਾਹ ਕੌਫੀ ਵੀ ਹੈਗੀ ਆ ਜੀ, ਚਾਹ ਕੌਫੀ ਹੈਗੀ ਜੀ, ਕੌਫੀ ਵੀ ਦਿੰਦੇ ਆ, ਚਾਹ ਵੀ ਦਿੰਦੇ ਆ।
ਠੀਕ ਆ, ਚਾਹ ਕੌਫੀ।
ਚਾਹ ਆਪਦੇ ਅਕੋਰਡਿੰਗ ਬਹੁਤ ਵਧੀਆ ਬਣਾਈ ਦੀ ਆ, ਕਾਫੀ ਰਿਸਪੌਂਸ ਵੀ ਵਧੀਆ ਆ ਰਿਹਾ ਜਿਹੜੇ ਵੀ ਬੰਦੇ ਮੇਰੇ ਕੋਲ ਖੜ ਕੇ ਜਾਂਦੇ ਆ।
ਠੀਕ। ਹਾਂਜੀ ਹਾਂਜੀ,
ਠੀਕ ਆ ਜੀ, ਬਾਕੀ ਤਾਂ ਹਜੇ 10 ਦਿਨ ਹੋਇਆ, ਟਾਈਮ ਬਾਈ ਟਾਈਮ, ਡੇ ਬਾਈ ਡੇ ਆਪਦੀ ਜਾਨੀ ਕੋਸ਼ਿਸ਼ ਕਰਾਂਗੇ ਵਧੀਆ ਹੋਵੇ, ਤੇ ਬਾਕੀ ਤੁਹਾਡੇ ਸਾਥ ਦੀ ਲੋੜ ਆ ਵੀਰੇ।
ਠੀਕ ਆ, ਠੀਕ। ਬਿਲਕੁਲ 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 ਬਿਲਕੁਲ। ਜ਼ਰੂਰ ਜ਼ਰੂਰ ਜੀ,
ਠੀਕ ਆ ਜੀ, ਦਿਓ ਸਾਥ ਸਾਡਾ ਜ਼ਰੂਰ।
ਬਿਲਕੁਲ ਬਿਲਕੁਲ ਜੀ।
ਤੇ ਬਾਕੀ ਆਪਾਂ ਕਰਨਾ।
ਤੇ ਬਰਗਰ ਬਣਾਉਣ ਦਾ ਦੇਖੋ ਸਹੀ, ਐ ਨਹੀਂ ਵੀ ਕੱਲੀ ਟਿੱਕੀ ਰੱਖਤੀ, ਵਿੱਚ ਸੈਲਡ ਵਗੈਰਾ ਸਾਰਾ ਕੁਝ, ਖੀਰਾ, ਪਿਆਜ਼, ਜਿੰਨਾ ਵੀ ਕੁਝ ਹੁੰਦਾ ਬੰਦੇ ਪਾਉਂਦੇ ਨੇ। ਤੇ ਇਸ ਤੋਂ ਬਾਅਦ ਹੁਣ ਕੀ ਗ੍ਰਿਲ ਕਹੂਗਾ?
ਹਾਂਜੀ ਵੀਰੇ, ਗ੍ਰਿਲ ਕਰਕੇ ਦੇਵਾਂਗੇ ਜੀ। ਥੋੜਾ ਜਿਹਾ ਐ ਹੁੰਦਾ ਵੀ ਚਲੋ ਗਰਮ ਹੋ ਜਾਂਦਾ, ਠੰਡ ਦਾ ਟਾਈਮ ਆ।
ਠੀਕ ਆ, ਠੀਕ। ਹਾਂਜੀ ਹਾਂਜੀ,
ਜ਼ਿਆਦਾ ਮੈਂ ਚੀਜ਼ਾਂ ਚੌਪ ਕਰਕੇ ਹੀ ਪਾਉਣਾ ਨਹੀਂ।
ਠੀਕ ਆ, ਠੀਕ।
ਆਮ ਤੁਸੀਂ ਦੇਖਿਆ ਤੁਸੀਂ ਖੀਰਾ ਵਗੈਰਾ, ਟਮਾਟਰ ਵਗੈਰਾ ਗੋਲ ਵਗੈਰਾ ਕੱਟ ਕੇ ਪਾਉਂਦੇ ਆ, ਉਹ ਜਦੋਂ ਆਪਾਂ ਬਾਈਟ ਲੈਂਦੇ ਆ, ਉਹ ਥੋੜਾ ਕਈ ਵਾਰੀ ਮੂੰਹ 'ਚ ਵੀ ਰਹਿ ਜਾਂਦਾ ਹਨਾ, ਅੱਧਾ ਉਹ 'ਚ ਚਲੇ ਜਾਂਦਾ।
ਹਾਂਜੀ ਹਾਂ, ਹਾਂਜੀ ਹਾਂ, ਪਹੁੰਚ ਫਿਰ। ਬਿਲਕੁਲ।
ਮੈਂ ਇੱਕ ਡਿਫਰੈਂਟ ਤਰੀਕੇ ਨਾਲ ਵੀ ਮੈਂ ਕਿਹਾ ਚੌਪ ਕਰਕੇ ਪਾਵਾਂ ਸਾਰੀਆਂ ਚੀਜ਼ਾਂ, ਵੀ ਬੰਦੇ ਨੂੰ ਸੌਖੀ ਬਾਈਟ ਸੌਖੀ ਹੋ ਜਾਂਦੀ ਹੈ।
ਨਹੀਂ ਨਹੀਂ, ਵਧੀਆ, ਬਿਲਕੁਲ।
ਠੀਕ ਆ ਜੀ। ਕੋਈ
ਤੇ ਆਪਣਾ ਐਡਰੈਸ ਦੱਸ ਦਿਓ ਵੀਰਾਂ ਨੂੰ।
ਐਡਰੈਸ ਵੀਰੇ ਆਪਣਾ ਹੈਗਾ ਜੀ, ਰਾਏਕੋਟ ਸ਼ਹਿਰ ਆ ਮੇਰਾ।
ਠੀਕ ਹੈ।
ਰਾਏਕੋਟ ਤੋਂ ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਆ, ਨੇੜੇ ਬਿਆਸ ਸਤਸੰਗ ਘਰ, ਉਦੋਂ ਪਹਿਲਾਂ ਲੈਫਟ ਸਾਈਡ ਪੈਂਦਾ ਯਾਰਾਂ ਦਾ ਕੈਫੇ ਦਾ, ਤੇ ਜਰੂਰ ਦਰਸ਼ਨ ਦਿਓ ਜਦੋਂ ਮੌਕਾ ਮਿਲੇ ਤਾਂ ਟਾਈਮ ਲੱਗੇ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ। ਜ਼ਰੂਰ ਜ਼ਰੂਰ। ਤੇ ਵੀਰ ਭਰਾ ਜਿਹੜਾ ਵੀ ਆਇਓ ਤਾਂ ਇੱਕ ਵਾਰ ਜ਼ਰੂਰ ਆਇਓ, ਟਰਾਈ ਕਰਕੇ ਦੇਖਿਓ। ਮੈਂ ਕੋਈ ਵੈਸੇ ਐਡ ਕਰਨ ਨਹੀਂ ਆਇਆ, ਵੀਰ ਭਰਾ ਨਾਲ ਤੇ ਉਹ ਪ੍ਰੇਮ ਆ ਤਾਂ ਆਇਆ, ਤੇ ਉਦੋਂ ਕੱਲ ਮੈਂ ਖਾ ਕੇ ਟਰਾਈ ਕੀਤਾ, ਇਸ ਕਰਕੇ ਆਇਆ। ਕੋਈ ਐਡ ਨਹੀਂ ਹੈਗੀ, ਪ੍ਰਮੋਸ਼ਨ ਨਹੀਂ ਹੈਗੀ।
ਤੇ ਮੈਨੂੰ ਮਨ ਨੂੰ ਲੱਗਿਆ ਵੀ ਵੀਰ ਦੀ ਜਰੂਰ ਵੀਡੀਓ ਬਣਾਉਣੀ ਚਾਹੀਦੀ ਆ, ਪਾਉਣੀ ਚਾਹੀਦੀ ਆ। ਤੇ ਜਿਹੜਾ ਵੀਰ ਭਰਾ ਆਇਓ, ਇੱਕ ਵਾਰ ਜਰੂਰ ਮੌਕਾ ਦਿਓ, ਟਰਾਈ ਕਰਿਓ ਤੇ ਆ ਕੇ ਖਾ ਕੇ ਜਰੂਰ ਦੱਸਣਾ ਵੀ ਕਿਹੋ ਜਿਹਾ ਲੱਗਿਆ, ਕਿਹੋ ਜਿਹਾ ਨਹੀਂ। ਤੇ ਇੱਕ ਵਾਰ ਆਇਓ ਤੇ ਇੱਧਰ ਵੀਰਾਂ ਨੂੰ ਦਿਖਾ ਦਿਓ, ਆਹ ਸੜਕ ਤੇ ਆ, ਮੇਨ ਰੋਡ ਤੇ ਆ। ਤੇ ਵੀਰ ਭਰਾ ਸਾਰੇ ਜਣੇ ਆਇਓ ਤਾਂ ਇੱਕ ਵਾਰ ਆ ਕੇ ਜਰੂਰ ਟਰਾਈ ਕਰਿਓ। ਪੂਰਾ ਵਧੀਆ, ਲੋਕੇਸ਼ਨ ਵੀ ਵਧੀਆ, ਜਗ੍ਹਾ ਵੀ ਖੁੱਲੀ ਡੁੱਲੀ ਆ। ਤੇ ਹਲੇ ਹੌਲੀ ਹੌਲੀ ਵੀਰ ਤਿਆਰ ਕਰਦਾ। ਹਾਂਜੀ, ਹੋ ਗਿਆ ਰੈਡੀ?
ਹਾਂਜੀ ਵੀਰੇ, ਆਹ ਦੇਖੋ।
ਠੀਕ।
ਲਓ ਜੀ, ਕਰੋ ਟੇਸਟ ਤੇ ਦੱਸੋ ਫਿਰ।
ਲਓ ਜੀ, ਮੈਂ ਟੇਸਟ ਕੀਤਾ ਸੀ। ਜਸ਼ਨ, ਖਾ ਪੁੱਤ ਬਹਿ ਕੇ, ਤੇ ਖਾ ਕੇ ਫਿਰ ਦੱਸਣਾ ਸੱਚੋ ਸੱਚ ਵੀ ਅੱਜ ਤੋਂ ਪਹਿਲਾਂ ਇਹੋ ਜਿਹਾ ਬਰਗਰ ਕਿਤੇ ਖਾਧਾ ਕਿ ਨਹੀਂ ਖਾਧਾ। ਬੈਠ ਤੇ ਖਾ। ਹੋਰ ਦੱਸ, ਕੋਲਡ ਡਰਿੰਕ ਲਏਗਾ? ਇੱਕ ਕੋਲਡ ਡਰਿੰਕ ਦੇ ਦੀਂ ਯਾਰ।
ਨਹੀਂ, ਗਾਹਕ ਦੇ ਦੇ ਪੁੱਤ।
ਹਾਂ ਬਈ, ਜਸ਼ਨ ਨੇ ਖਾ ਲਿਆ, ਕਰ ਲਿਆ ਫਿਨਿਸ਼। ਦੱਸ ਬਈ ਜਸ਼ਨ।
ਅੱਜ ਜੀ ਬਹੁਤ ਵਧੀਆ, ਐਜਾ ਮੈਂ ਕਦੇ ਖਾਧਾ ਨਹੀਂ।
ਕੀ ਬਹੁਤ ਵਧੀਆ?
ਹਾਂਜੀ।
ਇਹੋ ਜਿਹਾ ਕਦੇ ਨਹੀਂ ਖਾਧਾ ਤੈਂ?
ਹਾਂਜੀ।
ਇੱਕ ਨੰਬਰ।
ਪੂਰਾ।
ਆ ਜਾਓ, ਅੰਕਲ ਨੂੰ ਕਹਿ ਦੇ ਕਿ ਅੰਕਲ ਮਜ਼ਾ ਆ ਗਿਆ। ਆ ਜਾ, thank you ਕਰ ਆ ਕੇ।
ਹਾਂਜੀ ਵੀਰੇ।
ਲਓ ਪੁੱਛੋ ਮੁੰਡਾ ਕੀ ਕਹਿੰਦਾ, ਲਓ ਰਿਵਿਊ ਇਹਦਾ।
ਮਜ਼ਾ ਆ ਗਿਆ।
ਮਜ਼ਾ ਆ ਗਿਆ? ਕਿਆ ਬਾਤ, thank you ਪੁੱਤ। ਫੇਰ ਆਈਂ ਅੱਛਾ।
ਕਿ ਜ਼ਰੂਰ ਆਵਾਂਗੇ, ਹੁਣ ਇੱਥੇ ਹੀ ਆਇਆ ਕਰਾਂਗੇ। ਹੁਣ ਤਾਂ ਨਹੀਂ ਉਹ ਖਾਇਆ ਕਰਾਂਗੇ ਉੱਥੋਂ ਜਿਹੜਾ ਬਾਜ਼ਾਰ ਚੋਂ ਲੈ ਕੇ ਖਾਨਾ ਉਹ। ਭਰ ਕੇ ਦਿੰਦੇ ਨੇ, ਪਤਾ ਨਹੀਂ ਕੀ ਭਰ ਦਿੰਦੇ ਨੇ ਵਿੱਚ, ਪਤਾ ਹੀ ਨਹੀਂ ਲੱਗਦਾ ਵਿੱਚੋਂ ਕੀ ਨਿਕਲਦਾ ਕੀ ਨਹੀਂ। ਚੱਲ ਪੀ ਲੈ ਕੋਲ।
Thank you ਵੀਰੇ।
ਓਕੇ ਜੀ। Okay boss.
Okay ਜੀ, thank you.
ਫੇਰ ਆਵਾਂਗੇ, ਟਰਾਈ ਕਰਾਂਗੇ, ਮਿਲਾਂਗੇ। ਤੇ ਵੀਰ ਭਰਾ ਜਰੂਰ ਆਇਓ ਸਾਰੇ ਜਣੇ, ਇੱਕ ਵਾਰ ਆ ਕੇ ਜਰੂਰ ਟਰਾਈ ਕਰਿਓ ਤੇ ਇੱਕ ਮੌਕਾ ਜਰੂਰ ਬਾਈ ਨੂੰ ਦਿਓ ਜੀ। ਸਤਿ ਸ੍ਰੀ ਅਕਾਲ।